ਲਓ ਜੀ, ਆਪਾਂ ਪਹੁੰਚ ਗਏ ਸਲਾਣਾ ਮਿੱਲ, ਖੰਨਾ ਅਮਲੋਹ। ਮਿੱਲ ਤਾਂ ਪਈ ਆ ਭਰੀ। ਸਾਨੂੰ ਸਰਵੇਅਰ ਕਹਿੰਦਾ ਜੀ ਲਾਈਨਾਂ ਹੀ ਦੋ ਨੇ, ਫੜ ਦੇਣੇ, ਆ ਜਾਓ। ਅਸੀਂ ਤਾਂ ਮਾਰਿਆ ਮਿੰਟ, ਘੰਟੇ 'ਚ ਟਰਾਲੀ ਉਰੇ ਮਾਰੀ। ਇੱਥੇ ਆ ਕੇ ਦੇਖਿਆ ਮਿੱਲ 'ਚ ਤਾਂ ਪੰਜ ਲਾਈਨਾਂ ਇੱਧਰ ਨੇ ਜਿਹੜੀਆਂ ਲੱਗਦੀਆਂ ਆਉਂਦੀਆਂ ਨੇ, ਤੇ ਪੰਜੇ ਮੇਰੇ ਹਿਸਾਬ ਨਾਲ ਇੱਧਰ ਨੇ, ਪਰਲੇ ਪਾਸੇ ਸਪੈਸ਼ਲ ਵਾਲੀ ਆ। ਤੇ ਦੇਖੋ, ਹੁਣ ਤੁਹਾਨੂੰ ਅੰਦਰ ਜਾ ਕੇ ਅੰਦਰ ਦਾ ਟੂਰ ਕਰਾ ਕੇ ਲੈ ਕੇ ਆਉਂਦੇ ਆ। ਲਓ ਜੀ, ਸਲਾਣਾ ਮਿੱਲ ਵਾਲੀ ਰੌਣਕ ਦੁਬਾਰਾ ਮੁੜ ਆਈ, ਬਹਾਲ ਹੋ ਗਈ। ਮਿੱਲ 'ਚ ਟਰਾਲੀਆਂ ਹੀ ਟਰਾਲੀਆਂ, ਜਿਵੇਂ ਅੱਗੇ ਪਹਿਲਾਂ ਕਦੇ 24-24, 36-36 ਘੰਟੇ ਲੱਗਦੇ ਹੁੰਦੇ ਸੀ। ਮਿੱਲ ਲੱਗ ਗਿਆ ਭਰਨ ਹੁਣ। ਬਾਹਰਲੇ ਪਾਸੇ ਯਾਰਡ ਦੇ ਵਿੱਚ 10 ਲਾਈਨਾਂ ਨੇ। ਆਹ ਕਿਆ ਕਰਤਾ ਕਿਸੇ ਨੇ? ਆਹ ਗੱਠਾਂ ਵਾਲੀ ਉਹ ਭਰ ਲਈ। ਆਹ ਵੀ ਸਿਰੇ ਕਰਤਾ। ਆਹ ਗੱਠਾਂ ਵਾਲੀ ਉਹ ਭਰ ਲਿਆਂਦੀ ਕਿਸੇ ਨੇ। ਫਿਰ ਆ ਲਓ ਜੀ, ਦੇਖੋ, ਮਿੱਲ ਦੇ ਅੰਦਰ ਵੀ ਫੁੱਲ ਇਕੱਠ ਆਇਆ ਨਾ। ਆਹ ਦੇਖੋ, ਜਿਹੜੀ ਟੋਕਾ ਕਰਕੇ ਆਉਂਦੀ ਆ ਟਰਾਲੀ, ਉਦਣ ਤੁਹਾਨੂੰ ਆਪਾਂ ਦੱਸਦੇ ਸੀ, ਆਹ ਟਰਾਲੀ ਨੇ ਹੁਣ ਉਰੇ ਲਹਿਣਾ। ਇਹਨੇ ਉਰੇ ਬੈਕ ਲਾ ਕੇ ਉਰੇ ਲਹਿਣਾ। ਇਹਦੇ ਨਾਲ ਫਿਰ ਗੰਨਾ ਇੱਕਣ ਆ ਚੈਨ ਤੇ ਦੇਖੋ, ਹੌਲੀ ਹੌਲੀ ਉੱਪਰ ਚੈਨ ਖਿਸਕ ਰਹੀ ਹੈ ਨਾ, ਚੈਨ ਦੇ ਨਾਲ ਗੰਨਾ ਉੱਪਰ ਜਾ ਰਿਹਾ। ਹੁਣ ਤੁਹਾਨੂੰ ਇਹ ਟਰਾਲੀ ਲਹਿੰਦੀ ਦਿਖਾਵਾਂਗੇ, ਜਿਹੜੀ ਮਸ਼ੀਨ ਵਾਲਾ ਗੰਨਾ ਜਿਹੜਾ ਲਹਿੰਦਾ, ਉਹ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਲਹਿੰਦਾ। ਦੇਖੋ, ਆਹ ਟਰਾਲੀ ਆ ਗਈ ਹੁਣ ਜੈਕ ਵਾਲੀ ਭਰ ਕੇ, ਇਹ ਦਿਖਾਉਂਦੇ ਆ। ਦੇਖੋ ਜੀ, ਟਰਾਲੀ ਜਿਹੜੀ ਮਸ਼ੀਨ ਨਾਲ ਗੰਨਾ ਵੱਢ ਕੇ ਆਉਂਦਾ, ਦੇਖੋ ਇਹਦਾ ਕਿੰਨਾ ਨਜ਼ਾਰਾ। ਆਹ ਟਰਾਲੀ ਆਈ ਆ ਭਰ ਕੇ ਬਾਹਰੋਂ, ਮਸ਼ੀਨ ਵਾਲਾ ਗੰਨਾ ਜਿਹੜਾ ਵੱਢ ਕੇ ਆਉਂਦਾ। ਆਹ ਦੇਖੋ, ਟਰਾਲੀ ਦੇ ਵਿੱਚ ਗੰਨਾ ਆਇਆ, ਆਹ ਚੈਨ ਚੱਲਦੀ ਹੈ ਇੱਧਰ। 200 ਕੁਆਂਟਲ ਵਜਨ, 150, 175, 200 ਦੇ ਕਰੀਬ ਵਜਨ ਆ ਟਰਾਲੀ ਦੇ ਵਿੱਚ। ਦੇਖਿਓ, 4-5 ਮਿੰਟ ਦੇ ਅੰਦਰ ਅੰਦਰ ਟਰਾਲੀ ਖਾਲੀ ਤੇ ਸਿੱਧੀ ਟਰਾਲੀ ਇਹ ਮਿੱਲ ਦੇ ਅੰਦਰ ਆਉਂਦੀ ਆ। ਦੇਖੋ। ਆਹ ਚੈਨ ਚੱਲ ਰਹੀ ਆ, ਦੇਖੋ, ਇਹ ਜਿਹੜਾ ਟੋਟਾ ਕਰਿਆ ਹੋਇਆ ਗੰਨਾ ਦੇਖ ਲਓ, ਆਹ ਗਿਰ ਗਿਆ ਸਾਰਾ ਹੀ ਵਿੱਚ। ਲਓ, ਆਹ ਨਜ਼ਾਰਾ ਇਹਦਾ। ਆਹ ਚੱਲਿਆ ਗੰਨਾ ਗਾਹਾਂ ਹੁਣ ਇੱਕਣੇ ਪਾਸੇ ਟੋਟਾ ਜਿਹੜਾ ਕਰਿਆ ਹੋਇਆ, ਆਹ ਦੇਖੋ ਚੈਨ ਗਾਹਾਂ ਲੈ ਕੇ ਜਾਂਦੀ ਆ। ਉੱਥੋਂ ਲਿਜਾ ਕੇ ਸਿੱਧਾ ਅੰਦਰ, ਸਿੱਧਾ ਇਹਨੇ ਜਾ ਕੇ ਦੂਈ ਚੈਨ ਤੇ ਗਿਰ ਜਾਣਾ, ਸਿੱਧਾ ਮਿੱਲ ਦੇ ਅੰਦਰ। ਦੇਖੋ, ਜੈਕਾਂ 'ਚ ਵੀ ਬਹੁਤ ਜਾਨ ਆ, ਜਿਹੜੇ ਏਡੀ ਭਰੀ ਹੋਈ ਟਰਾਲੀ ਚੱਕਦੇ ਨੇ।
ਲੈ ਮਾਰੀ ਬਾਈ ਨੇ ਖਾਲੀ ਕਰਕੇ।